ਹਾਂਜੀ, Video ਵੇਖ ਰਹੇ ਸਾਰੇ ਹੀ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਅੱਜ ਤਰੀਕ 8 ਨੌਵਾਂ ਮਹੀਨਾ ਤੇ 2025। ਆਪਾਂ ਪਹੁੰਚੇ ਹੋਏ ਹਾਂ Ghaggar Chandpura ਸਾਈਫਨ ਤੇ। ਅੱਜ ਦੀ ਅਪਡੇਟ ਇਹ ਹੈ ਕਿ ਅੱਜ ਰਾਹਤ ਦੀ ਖਬਰ ਆ, ਜਿਹੜਾ Ghaggar ਦਾ ਪੱਧਰ ਆ ਤਕਰੀਬਨ 2 ਇੰਚ ਘਟਿਆ ਕੱਲ੍ਹ ਨਾਲੋਂ। ਆ ਤੁਸੀਂ ਦੇਖ ਸਕਦੇ ਹੋ Chandpura Ghaggar ਦੀ ਅਪਡੇਟ। 2 ਇੰਚ ਪੱਧਰ ਘਟਣ ਦਾ ਕਾਰਨ ਇਹ ਵੀ ਹੋ ਸਕਦਾ ਕਿ ਅੱਗੇ ਜਿਹੜਾ ਭਣਿਆਰੀ ਬੰਨ੍ਹ ਟੁੱਟਿਆ ਹੋਇਆ ਹੈਗਾ, ਜਿਹੜਾ ਇਸ Ghaggar ਦਾ ਪਾਣੀ ਉਧਰ ਖਿੰਡ ਰਿਹਾ ਹੈਗਾ, ਇਸ ਕਾਰਨ ਵੀ ਇਹ 2 ਇੰਚ ਜਿਹੜਾ ਪਾਣੀ ਆ ਘਟਿਆ ਹੋ ਸਕਦਾ। ਆ ਦੇਖ ਸਕਦੇ ਹੋ ਅੱਜ Ghaggar Chandpura ਦੀ ਅਪਡੇਟ।
ਅਸੀਂ ਕੱਲ
ਨਾ ਕੱਲ੍ਹ ਦੇਖ ਕੇ ਗਏ ਸੀ ਜੀ।
ਕੱਲ ਮੰਦਾ 8 ਪੁਆਇੰਟ ਦੇਖਣਾ ਬੱਦਲ ਬੱਦਲ ਬਾਈ।
ਆ Ghaggar ਦੀ ਦੂਸਰੀ ਸਾਈਡ ਆ, ਜਿੱਧਰ ਦੀ Ghaggar ਦਾ ਪਾਣੀ ਕ੍ਰਾਸ ਕਰਦਾ। ਤਕਰੀਬਨ ਕੱਲ੍ਹ ਨਾਲੋਂ 2 ਇੰਚ ਪਾਣੀ ਜਿਹੜਾ ਕਿ ਘਟਿਆ।
ਇਹਦੇ ਨਾਲ।
ਕੱਲ੍ਹ 2 ਇੰਚ ਹੀ ਘਟਿਆ ਬਸ। ਆ Ghaggar ਦੀ ਦੂਸਰੀ ਸਾਈਡ ਆ, ਜਿੱਧਰ ਦੀ ਪਾਣੀ ਕ੍ਰਾਸ ਕਰਦਾ। ਉਹ ਅੱਗੇ ਸਕੇਲ ਲੱਗਿਆ ਹੋਇਆ।
ਕੀ ਆ?
ਸੱਪ।